ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਮੇਰੇ YouTube channel GRN Kitchen Vlog ਤੇ। ਕਿਵੇਂ ਹੋ ਸਾਰੇ? ਉਮੀਦ ਕਰਦੇ ਹਾਂ ਤੁਸੀਂ ਸਭ ਠੀਕ ਠਾਕ ਹੋਵੋਗੇ। ਤੇ ਆਓ ਆਪਾਂ ਅੱਜ ਦੀ ਵੀਡੀਓ ਕਰਦੇ ਸ਼ੁਰੂ।
ਅੱਜ ਦੀ ਵੀਡੀਓ ਵਿੱਚ ਅਸੀਂ ਬਣਾਵਾਂਗੇ ਅਦਰਕ ਤੇ ਹਰੀ ਮਿਰਚ ਦਾ ਆਚਾਰ। ਇਹਦੇ ਵਾਸਤੇ ਜਿਹੜੀਆਂ ਚੀਜ਼ਾਂ ਅਸੀਂ ਲਈਆਂ ਤੁਹਾਨੂੰ ਇੱਕ ਵਾਰੀ ਦੱਸ ਦਿੰਨੇ ਆ। ਇਧਰ ਅਸੀਂ ਪਾਈਆ ਅਦਰਕ ਲਿਆ ਤੇ ਪਾਈਆ ਹੀ ਹਰੀਆਂ ਮਿਰਚਾਂ ਲਈਆਂ ਏ। ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਧੋ ਕੇ ਸੁਕਾ ਲਿਆ ਏ ਤੇ ਇਹਦੇ ਵਿੱਚ ਅਸੀਂ ਪਾਵਾਂਗੇ ਲੂਣ ਮਿਰਚ, ਉਹ ਆਪਦੇ ਟੇਸਟ ਦੇ ਹਿਸਾਬ ਨਾਲ ਜਾਂ ਆਚਾਰ ਦੇ ਹਿਸਾਬ ਨਾਲ ਪਾਉਣਾ ਸੀ। ਤੇ ਮਸਾਲਿਆਂ ਦੇ ਵਿੱਚ ਅਸੀਂ ਲਈ ਹੈ ਸੌਂਫ, 2 ਵੱਡੇ ਚਮਚੇ ਸੌਂਫ ਦੇ ਲਏ ਆ, 1 ਚਮਚਾ ਅਸੀਂ ਪਾਵਾਂਗੇ ਇਹਦੇ ਵਿੱਚ ਮੇਥਿਆਂ ਦਾ ਤੇ 2 ਚਮਚੇ ਅਸੀਂ ਲਏ ਆ ਜਵੈਣ ਦੇ। ਤੇ ਬਾਕੀ ਜੇ ਹੋਰ ਕੋਈ ਤੁਹਾਨੂੰ ਮਸਾਲਾ ਪਸੰਦ ਆ ਤਾਂ ਤੁਸੀਂ ਉਹ ਵੀ ਇਹਦੇ ਵਿੱਚ ਪਾ ਸਕਦੇ ਹੋ, ਜਿਵੇਂ ਕਿ ਕਲੌਂਜੀ ਹੋ ਗਈ। ਤੇ ਹੁਣ ਜਿਹੜੀਆਂ ਆਪਾਂ ਮਿਰਚਾਂ ਤੇ ਅਦਰਕ ਲਿਆਏ, ਅਦਰਕ ਨੂੰ ਛਿੱਲ ਕੇ ਆਪਾਂ ਇਹਦੇ ਲੰਬੇ ਪੀਸ ਕਰ ਲਾਂਗੇ ਤੇ ਮਿਰਚਾਂ ਦੇ ਵੀ ਆਪਾਂ 3 ਪੀਸ ਕਰ ਲੈਣੇ, ਕਿਉਂਕਿ ਥੋੜੀਆਂ ਵੱਡੀਆਂ ਮਿਰਚਾਂ ਤੇ ਇਸੇ ਕਰਕੇ ਆਪਾਂ ਇਹਦੇ 3 ਪੀਸ ਕਰ ਲੈਣੇ ਇੱਕ ਮਿਰਚ ਦੇ। ਅਦਰਕ ਤੇ ਹਰੀ ਮਿਰਚ ਨੂੰ ਅਸੀਂ ਕੱਟ ਲਿਆ ਏ। ਅਦਰਕ ਦੇ ਅਸੀਂ ਇਸ ਤਰ੍ਹਾਂ ਲੰਬੇ ਪੀਸ ਕਰ ਲਏ ਆ, ਥੋੜੇ ਜਿਹੇ ਬਰੀਕ ਹੀ ਰੱਖਣੇ, ਜ਼ਿਆਦਾ ਮੋਟੇ ਨਹੀਂ ਰੱਖਣੇ ਪੀਸ ਆਪਾਂ ਅਦਰਕ ਦੇ। ਤੇ ਹਰੀਆਂ ਮਿਰਚਾਂ ਨੂੰ ਵੀ ਆਪਾਂ ਇਸੇ ਤਰ੍ਹਾਂ ਕੱਟ ਲਿਆ ਏ। ਤੁਸੀਂ ਆਪਦੀ ਮਰਜ਼ੀ ਨਾਲ ਇਹਨਾਂ ਨੂੰ ਜਿਵੇਂ ਮਰਜ਼ੀ ਕੱਟ ਸਕਦੇ ਹੋ। ਤੇ ਆਓ ਹੁਣ ਜਿਹੜੇ ਆਪਾਂ ਇਹਦੇ ਵਿੱਚ ਮਸਾਲੇ ਪਾਉਣੇ ਉਹਨਾਂ ਨੂੰ ਕੁੱਟ ਕੇ ਜਾਂ ਗ੍ਰਾਈਂਡ ਕਰਕੇ ਰੱਖ ਲੈਨੇ ਆ। ਆਪਾਂ ਗ੍ਰਾਈਂਡ ਕਰਕੇ ਜਾਂ ਕੁੱਟ ਕੇ ਹੀ ਪਾਵਾਂਗੇ ਇਹਦੇ ਵਿੱਚ ਮਸਾਲੇ, ਇਸੇ ਤਰ੍ਹਾਂ ਸਾਫ਼ ਤੇ ਨਹੀਂ ਪਾਉਣੇਗੇ। 2 ਚਮਚੇ ਆਪਾਂ ਲਏ ਸੀ ਸੌਂਫ ਦੇ ਤੇ 2 ਹੀ ਚਮਚੇ ਇਹਦੇ ਵਿੱਚ ਪਾਵਾਂਗੇ ਅਜਵਾਇਣ ਦੇ। ਅਜਵਾਇਣ ਤੇ ਸੌਂਫ ਨੂੰ ਪਹਿਲਾਂ ਆਪਾਂ ਚੰਗੀ ਤਰ੍ਹਾਂ ਕੁੱਟ ਲੈਣਾ। ਜਿਹੜੇ ਮੇਥੇ ਲਏ ਉਹਨਾਂ ਨੂੰ ਆਪਾਂ ਬਾਅਦ ਚ ਕੁੱਟਾਂਗੇ ਅਲੱਗ ਤੋਂ। ਲਓ ਜੀ, ਆਪਾਂ ਸੌਂਫ ਤੇ ਅਜਵਾਇਣ ਦਰਦਰੀ ਜੀ ਕੁੱਟ ਲਈ ਆ ਤੇ ਇਹਨੂੰ ਆਪਾਂ ਇੱਕ ਕੌਲੀ ਚ ਪਾ ਲਾਂਗੇ। ਤੇ ਜਿਹੜੇ ਆਪਾਂ ਮੇਥਰੇ ਲਏ ਸੀ ਹੁਣ ਆਪਾਂ ਉਹਨਾਂ ਨੂੰ ਵੀ ਕੁੱਟ ਲੈਣਾ ਹੈ, ਉਹ ਵੀ ਆਪਾਂ ਦਰਦਰੇ ਜਿਹੇ ਕੁੱਟਣੇ ਆ। ਲਓ ਜੀ, ਆਪਾਂ ਮੇਥਰੇ ਵੀ ਦਰਦਰੇ ਜਿਹੇ ਕੁੱਟ ਲਏ ਤੇ ਇਹਨਾਂ ਨੂੰ ਵੀ ਆਪਾਂ ਉਸੇ ਕੌਲੀ 'ਚ ਹੀ ਪਾ ਲੈਣਾ ਜਿਹ 'ਚ ਆਪਾਂ ਸੌਂਫ ਤੇ ਅਜਵਾਇਣ ਪਾਈ ਸੀ ਕੁੱਟ ਕੇ। ਅਦਰਕ ਤੇ ਹਰੀਆਂ ਮਿਰਚਾਂ ਨੂੰ ਆਪਾਂ ਇੱਕ ਡੋਂਗੇ 'ਚ ਪਾ ਲੈਣਾ ਹੈ। ਕੋਈ ਵੀ ਖੁੱਲਾ ਡੋਂਗਾ ਲੈ ਲੈਣਾ ਜਿਹਦੇ ਵਿੱਚ ਆਪਾਂ ਮਸਾਲੇ ਚੰਗੀ ਤਰ੍ਹਾਂ ਮਿਕਸ ਕਰ ਸਕੀਏ। ਹਰੀਆਂ ਮਿਰਚਾਂ ਤੇ ਅਦਰਕ ਨੂੰ ਆਪਾਂ ਇੱਕ ਖੁੱਲੇ ਡੋਂਗੇ 'ਚ ਪਾ ਲਿਆ। ਹੁਣ ਆਪਾਂ ਜਿਹੜਾ ਮਸਾਲਾ ਕੁੱਟ ਕੇ ਰੱਖਿਆ ਸੀ ਉਹ ਪਾਵਾਂਗੇ ਇਹਦੇ ਵਿੱਚ। 2.5 ਚਮਚੇ ਆਪਾਂ ਇਹਦੇ ਵਿੱਚ ਪਾਵਾਂਗੇ ਲੂਣ ਦੇ, ਅੱਧਾ ਕੁ ਚਮਚਾ ਲਾਲ ਮਿਰਚ ਪਾਊਡਰ, 1.5 ਚਮਚਾ ਪਾਵਾਂਗੇ ਹਲਦੀ ਪਾਊਡਰ ਤੇ ਅੱਧਾ ਚਮਚਾ ਹੀ ਆਪਾਂ ਇਹਦੇ ਵਿੱਚ ਪਾਵਾਂਗੇ ਕਾਲਾ ਲੂਣ। ਇਹਨਾਂ ਸਾਰੀਆਂ ਚੀਜ਼ਾਂ ਨੂੰ ਪਾ ਕੇ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲੈਣਾ। ਮਿਰਚਾਂ ਤੇ ਅਦਰਕ ਦੇ ਵਿੱਚ ਆਪਾਂ ਮਸਾਲੇ ਚੰਗੀ ਤਰ੍ਹਾਂ ਮਿਕਸ ਕਰ ਲਏ ਆ। ਹੁਣ ਆਪਾਂ ਇਹਨੂੰ ਇੱਕ ਡੱਬੇ ਵਿੱਚ ਪਾਵਾਂਗੇ। ਤੁਸੀਂ ਆਚਾਰ ਕੱਚ ਦੇ ਮਰਤਬਾਨ, ਤੁਸੀਂ ਕੱਚ ਜਾਂ ਚੀਨੀ ਦੇ ਮਰਤਬਾਨ ਵਿੱਚ ਵੀ ਪਾ ਸਕਦੇ ਹੋ ਆਚਾਰ। ਤੇ ਜਿਹੜੇ ਭਾਂਡੇ ਵਿੱਚ ਆਪਾਂ ਆਚਾਰ ਪਾਉਣਾ ਉਹ ਬਿਲਕੁਲ ਸੁੱਕਾ ਹੋਣਾ ਚਾਹੀਦਾ ਹੈ, ਪਾਣੀ ਨਹੀਂ ਲੱਗਾ ਹੋਣਾ ਚਾਹੀਦਾ ਉਹਦੇ ਵਿੱਚ। ਆਚਾਰ ਆਪਾਂ ਡੱਬੇ 'ਚ ਪਾ ਕੇ ਰੱਖ ਲਿਆ ਇੱਕ ਸਾਈਡ ਤੇ। ਤੇ ਇੱਧਰ ਆਪਾਂ 2 ਵੱਡੇ ਚਮਚੇ ਸਰੋਂ ਦੇ ਤੇਲ ਦੇ ਚੰਗੀ ਤਰ੍ਹਾਂ ਕਲਕਾ ਕੇ ਤੇ ਇਹ ਪਾਵਾਂਗੇ ਆਚਾਰ ਦੇ ਵਿੱਚ।
ਇਹਨੂੰ ਪਾ ਕੇ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਹੈ। ਲੋ ਜੀ, aachar ਆਪਾਂ ਡੱਬੇ 'ਚ ਪਾ ਕੇ ਇਹਦਾ ਢੱਕਣ ਲਾਤਾ ਉੱਪਰੋਂ ਚੰਗੀ ਤਰ੍ਹਾਂ ਤੇ ਇਹਨੂੰ 2 ਤੋਂ 3 ਦਿਨ ਤੱਕ ਚੰਗੀ ਤਰ੍ਹਾਂ ਧੁੱਪ ਲਵਾਵਾਂਗੇ। ਜੇਕਰ ਤੁਸੀਂ ਅਦਰਕ ਤੇ ਹਰੀ ਮਿਰਚ ਦਾ aachar ਨਾਲ ਦੀ ਨਾਲ ਹੀ ਪਾ ਕੇ ਖਾਣਾ ਚਾਹੁੰਦੇ ਹੋ ਤੇ ਤੁਸੀਂ ਉਹ ਵੀ ਖਾ ਸਕਦੇ ਹੋ, ਵਧੀਆ ਲੱਗਦਾ, ਇਹਦਾ ਟੇਸਟ ਵੀ ਵਧੀਆ ਆਉਂਦਾ ਏ। ਪਰ ਜੇ 2-3 ਦਿਨ ਇਹਨੂੰ ਵੇਟ ਕਰਕੇ ਖਾਵਾਂਗੇ, ਧੁੱਪ ਲਵਾ ਕੇ ਖਾਵਾਂਗੇ ਤਾਂ aachar ਪੂਰੀ ਤਰ੍ਹਾਂ ਬਣ ਕੇ ਤਿਆਰ ਹੋ ਜਾਊਗਾ।
ਵੀਡੀਓ ਨੂੰ ਲਾਸਟ ਤੱਕ ਵੇਖਣ ਲਈ ਤੁਹਾਡਾ ਬਹੁਤ-ਬਹੁਤ ਧੰਨਵਾਦ। ਅੱਜ ਦੀ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਸਾਨੂੰ ਕਮੈਂਟ ਕਰਕੇ ਜਰੂਰ ਦੱਸਿਓ। ਵੀਡੀਓ ਵਧੀਆ ਲੱਗੀ ਤਾਂ ਅੱਗੇ ਜਰੂਰ ਸ਼ੇਅਰ ਕਰ ਦਿਆ ਕਰੋ। ਜਿਹਨੇ ਹਾਲੇ ਤੱਕ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਤੇ ਨਾਲ ਹੀ ਬੈਲ ਆਈਕਨ ਦੇ ਬਟਨ ਤੇ ਵੀ ਕਲਿੱਕ ਕਰ ਲੈਣਾ ਤਾਂ ਕਿ ਮੇਰੀ ਆਉਣ ਵਾਲੀ ਹਰ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਤੇ ਮਿਲਦੇ ਕਿਸੇ ਦੂਸਰੀ ਵੀਡੀਓ ਵਿੱਚ ਕੋਈ ਹੋਰ ਨਵੀਂ ਰੈਸਿਪੀ ਲੈ ਕੇ। ਸਤਿ ਸ੍ਰੀ ਅਕਾਲ।